ਮੇਰੀ ਜੀ ਅੰਤੜੀ ਫਟ ਗਈ ਸੀ।
ਕਿੰਨਾ ਚਿਰ ਹੋ ਗਿਆ?
6 ਮਹੀਨੇ ਹੋ ਗਏ, ਆਪਰੇਸ਼ਨ ਨਹੀਂ ਹੋ ਰਿਹਾ। ਮਤਲਬ ਸਾਡੇ ਕੋਲ ਪੈਸਾ ਧੇਲਾ ਹੈ ਨਹੀਂ ਆਪਰੇਸ਼ਨ ਕਰਾਉਣ ਨੂੰ। ਸਰ, ਬਹੁਤ ਤਕਲੀਫ ਵੀ ਮਿਲਦੀ ਹੈ। ਦੇ ਲਈ ਤਾਂ ਪਹਿਲਾਂ ਡਾਕਟਰ ਦੇ ਲੱਗੇ ਹੁੰਦੇ ਸੀ, ਮੇਰੇ ਲਈ ਇਹ ਭੱਠੇ ਦਾ ਕੰਮ ਕਰ, ਕਦੇ ਦਿਹਾੜੀਆਂ ਨਹੀਂ ਸੀ ਇਹਨਾਂ ਨੇ ਕੀਤੀਆਂ, ਜਿਵੇਂ ਹੁਣ ਆਏ ਕਰਨ ਲੱਗ ਗਏ ਕੰਮ।
ਆਮਦਨ ਇੰਨੀ ਮੇਰੀ ਆਉਂਦੀ ਨਹੀਂ, ਆਮਦਨ ਦੇ ਬੈਗ ਲਿਆਉਣੇ ਪੈਂਦੇ, ਉਹਦੇ 'ਚ ਹੀ ਲੱਗ ਜਾਂਦੀ ਬਸ।
ਕਿੰਨੇ ਕੁ ਦਾ ਬੈਗ ਆ?
ਬੈਗ 500 ਦਾ ਹੈਗਾ ਬੈਗ ਜੀ ਇੱਕ। ਇੱਕ ਦਿਨ ਬੈਗ ਇੱਕ ਹੀ ਕੱਢਦਾ ਮੇਰਾ, ਫਿਰ ਜਿੰਨੀ 500 ਹੁੰਦਾ ਉੱਧਰੋਂ ਇਹ 'ਤੇ ਹੀ ਲੱਗ ਜਾਂਦਾ ਬੈਗ 'ਤੇ।
ਅੱਛਾ।
ਹਾਂਜੀ।
ਇੱਕ 23 ਸਾਲਾਂ ਭੈਣ, ਜਿਹਦਾ 1.5 ਸਾਲ ਦਾ ਹੀ ਹਜੇ ਬੱਚਾ, ਉਹਦੀ ਵਿਚਾਰੀ ਦੀ ਅੰਤੜੀ ਫਟ ਗਈ। ਜਦੋਂ ਵਿਚਾਰੀ ਦਾ ਹਾਲ ਚਾਲ ਪੁੱਛਿਆ ਤਾਂ ਉਹ ਦਰਦ ਨਾਲ ਵਿਲਕ ਰਹੀ ਸੀ। ਉਹ ਕਹਿੰਦੀ, ਮੈਂ ਪਿਛਲੇ 6-7 ਮਹੀਨਿਆਂ ਤੋਂ ਇਲਾਜ ਅਧੀਨ ਆ, ਸਾਡੇ ਕੋਲੇ ਪੈਸੇ ਹੈ ਨਹੀਂ। ਜ਼ਿਲ੍ਹਾ ਮੋਗਾ ਦਾ ਇਹ ਪਰਿਵਾਰ, ਜਿਸ ਵਿੱਚ ਇਹਦਾ ਘਰ ਵਾਲਾ ਪਹਿਲਾਂ ਪ੍ਰਾਈਵੇਟ ਨੌਕਰੀ ਕਰਦਾ ਸੀ। ਜਦੋਂ ਦੀ ਇਹ ਬਿਮਾਰ ਹੋਈ ਆ, ਸਾਰਾ ਕੁਝ ਵਿਕ ਗਿਆ, ਨਾ ਹੀ ਇਲਾਜ ਕਰਾਉਣ ਨੂੰ ਪੈਸੇ ਆ। ਘਰ ਵਾਲਾ ਵਿਚਾਰਾ ਪ੍ਰਾਈਵੇਟ ਨੌਕਰੀ ਕਰਦਾ ਸੀ, ਉੱਥੋਂ ਹਟ ਕੇ ਹੁਣ ਉਹ ਦਿਹਾੜੀ ਕਰਨ ਲੱਗ ਗਿਆ। ਜਿਹੜੀ ਵੀ ਉਹਨੂੰ ਦਿਹਾੜੀ ਮਿਲਦੀ ਆ, ਉਹਦੇ ਜਿਹੜੇ ਭੈਣ ਦੇ ਬੈਗ ਲੱਗੇ ਆ, ਉਹੀ ਬਦਲੇ ਜਾਂਦੇ ਆ। ਭੈਣ ਕਹਿੰਦੀ, ਮੇਰੇ ਜ਼ਖਮ ਹੋਏ ਪਏ ਆ, ਲਾਗੇ ਵੀ ਲੱਗੇ ਪਏ ਆ। ਵਿਚਾਰੀ ਨਰਕ ਭਰੀ ਜ਼ਿੰਦਗੀ ਆ ਬਤੀਤ ਕਰ ਰਹੀ ਆ। ਘਰ ਵਾਲਾ ਹੀ ਰੋਟੀ ਪਕਾਉਂਦਾ, ਉਹੀ ਬੱਚੇ ਨੂੰ ਸਾਂਭਦਾ। ਡਾਕਟਰ ਨੇ 1.5 ਤੋਂ 2 ਲੱਖ ਰੁਪਏ ਖਰਚਾ ਦੱਸਿਆ। ਜੇ ਕੋਈ ਵੀ ਵੀਰ ਜਾਂ ਭੈਣ ਇਸ ਭੈਣ ਦੀ ਇਲਾਜ ਦੇ ਵਿੱਚ ਮਦਦ ਕਰਨੀ ਚਾਹੁੰਦਾ ਹੈ ਤਾਂ ਉਹ ਸਕਰੀਨ ਉੱਤੇ ਚੱਲ ਰਹੇ ਨੰਬਰ ਤੇ ਸੰਪਰਕ ਕਰਕੇ ਸਾਡੇ ਤੋਂ ਇਹਨਾਂ ਦੀ ਪੂਰੀ ਜਾਣਕਾਰੀ ਲੈ ਸਕਦਾ ਹੈ।